ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਮੁੱਦਾ ਗਿੱਦੜਬਾਹਾ। ਕੀ ਅਕਾਲੀ ਦਲ ਦੇ ਲਈ ਹੁਣ ਗਲੇ ਦੀ ਹੱਡੀ ਬਣ ਗਿਆ ਗਿੱਦੜਬਾਹਾ? ਕੀ ਸੁਖਬੀਰ ਬਾਦਲ ਦੀ ਨੀਂਦ ਉਡਾ ਦਿੱਤੀ ਹੈ ਗਿੱਦੜਬਾਹਾ ਸੀਟ ਨੇ? ਕੀ ਸੁਖਬੀਰ ਬਾਦਲ ਨੇ ਜਿਮਨੀ ਚੋਣ ਤੋਂ ਪੈਰ ਪਿਛਾਂ ਖਿੱਚ ਲਏ ਨੇ? ਜਿਹੜੇ ਸੁਖਬੀਰ ਬਾਦਲ ਨੇ ਹਲਕਾ ਪੂਰਾ ਗਾਹਤਾ ਸੀ, ਮੀਟਿੰਗਾਂ ਪੂਰੀਆਂ ਕਰ ਲਈਆਂ ਸੀ, ਲਿਸਟਾਂ ਬਾਈ ਸੰਪਰਕ ਸਾਧ ਲਿਆ ਸੀ, ਟੀਮਾਂ ਬਣਾ ਲਈਆਂ ਸੀ, ਉਹ ਹਰਦੀਪ ਸਿੰਘ ਢਿੱਲੋਂ, ਡਿੰਪੀ ਢਿੱਲੋਂ ਦੇ ਇਸ ਫੈਸਲੇ ਤੋਂ ਡਰ ਕੇ ਪਿਛਾਂ ਹੋ ਗਏ ਨੇ। ਕਹਿੰਦੇ ਭਗਵੰਤ ਮਾਨ ਨੇ ਤਿਆਰੀ ਕਰ ਲਈ ਕਿ ਡੇਰਾ ਬਾਬਾ ਨਾਨਕ ਹੈ, ਚੱਬੇਵਾਲ, ਬਰਨਾਲੇ ਜੋ ਮਰਜ਼ੀ ਹੋਵੇ, ਪਰ ਗਿੱਦੜਬਾਹਾ ਨਹੀਂ ਛੱਡਣਾ। ਵੈਸੇ ਤਾਂ ਡੇਰਾ ਬਾਬਾ ਨਾਨਕ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਇੰਚਾਰਜ ਦੇ ਖਿਲਾਫ ਹੀ ਮੋਰਚਾ, ਚੱਬੇਵਾਲ 'ਚ ਵੀ ਖਿੱਚੋਤਾਣ ਹੈ ਕਿਉਂਕਿ ਰਾਜਕੁਮਾਰ ਚੱਬੇਵਾਲ ਬਾਹਰੋਂ ਆਇਆ ਸੀ ਤੇ ਹੁਣ ਬਾਹਰਲੇ ਕਿਸੇ ਹੋਰ ਬੰਦੇ ਨੂੰ, ਆਪਣੇ ਬੇਟੇ ਨੂੰ, ਕਹਿੰਦੇ ਮੁੰਡੇ ਨੂੰ ਟਿਕਟ ਦਿਵਾਉਣਾ ਚਾਹੁੰਦਾ ਆਮ ਆਦਮੀ ਪਾਰਟੀ ਦੀ। ਤੇ ਇੱਧਰ ਬਰਨਾਲੇ 'ਚ ਮੀਤ ਹੇਅਰ ਕਿਸੇ ਹੋਰ ਨੂੰ ਟਿਕਟ ਦਿਵਾਉਣਾ ਚਾਹੁੰਦੇ ਆ ਤੇ ਭਗਵੰਤ ਮਾਨ ਕਹਿੰਦੇ ਗੋਲਡੀ ਨਾਲ ਵਾਅਦਾ ਨਿਭਾਉਣਾ ਚਾਹੁੰਦੇ ਆ। ਪਰ ਸਭ ਤੋਂ ਵੱਧ ਚਰਚਾ 'ਚ ਤਾਂ ਗਿੱਦੜਬਾਹਾ। ਗਿੱਦੜਬਾਹਾ ਚੋਂ ਆਮ ਆਦਮੀ ਪਾਰਟੀ ਨੇ ਤੈਅ ਕਰ ਲਿਆ ਕਿ ਜੋ ਮਰਜ਼ੀ ਹੋ ਜਵੇ ਵੀ ਆਪਾਂ ਕਾਂਗਰਸ ਦੇ ਪਾਲੇ ਚੋਂ ਗਿੱਦੜਬਾਹਾ ਸੀਟ ਖਿੱਚ ਕੇ ਆਪ ਦੇ ਪਾਲੇ 'ਚ ਲਿਆਉਣੀ ਆ, ਪਰ ਲਿਆਉਣੀ ਆ ਅਕਾਲੀਆਂ ਵਾਲੇ ਪਲੇਅਰ ਨਾਲ। ਚਲੋ, ਡਿੰਪੀ ਢਿੱਲੋਂ ਦੋ ਚੋਣਾਂ ਲੜੀਆਂ ਅਕਾਲੀ ਦਲ ਦੀ ਟਿਕਟ ਤੇ, ਦੋਵੇਂ ਵਾਰ ਹਾਰੇ, ਪਰ ਪਿਛਲਾ ਮੁਕਾਬਲਾ ਬਹੁਤ ਨੇੜਲਾ ਲਿਆ ਸੀ, ਜਿਸ ਕਾਰਨ ਭਗਵੰਤ ਮਾਨ ਲੱਗਿਆ ਕਿ ਇਹ ਬੰਦਾ ਸਾਡੇ ਕੰਮ ਆ ਸਕਦਾ। ਇੱਥੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਲਗਾਤਾਰ ਤਿੰਨ ਵਾਰ ਜਿੱਤਿਆ, ਦੋ ਹਜ਼ਾਰ ਬਾਰਾਂ, ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਬਾਈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਵਿੱਕੀ ਢਿੱਲੋਂ ਨੂੰ ਹਰਾਇਆ, ਡਿੰਪੀ ਢਿੱਲੋਂ ਨੂੰ ਹਰਾਇਆ ਤੇ ਦੋ ਹਜ਼ਾਰ ਬਾਈ 'ਚ ਵੀ ਡਿੰਪੀ ਢਿੱਲੋਂ ਨੂੰ ਹਰਾਇਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਤਾਂ ਸੋਲਾਂ ਹਜ਼ਾਰ ਤੋਂ ਵੱਧ ਵੋਟਾਂ ਦਾ ਫਰਕ ਸੀ, ਪਰ ਦੋ ਹਜ਼ਾਰ ਬਾਈ ਦੇ ਵਿੱਚ ਮਾਤਰ ਤੇਰਾਂ ਸੌ ਵੋਟਾਂ, ਤੇਰਾਂ ਸੌ ਉਣੰਜਾ ਕੁ ਵੋਟਾਂ ਦਾ ਫਰਕ ਸੀ। ਤੇ ਪਰ ਇਹ ਤੋਂ ਪਹਿਲਾਂ ਇੱਥੇ ਮਨਪ੍ਰੀਤ ਬਾਦਲ ਉੱਨੀ ਸੌ ਪਚਾਨਵੇਂ ਜਿਮਨੀ ਚੋਣ ਜਿੱਤੀ, ਫਿਰ ਉੱਨੀ ਸੌ ਸਤਾਨਵੇਂ ਜਿੱਤੀ, ਦੋ ਹਜ਼ਾਰ ਦੋ ਜਿੱਤੀ, ਦੋ ਹਜ਼ਾਰ ਸੱਤ ਜਿੱਤੀ, ਪਰ ਦੋ ਹਜ਼ਾਰ ਬਾਰਾਂ ਚ ਪੀਪੀਪੀ ਦੀ ਟਿਕਟ ਤੇ ਤੀਜੇ ਨੰਬਰ ਤੇ ਰਿਹਾ ਸੀ ਮਨਪ੍ਰੀਤ ਬਾਦਲ। ਹੁਣ ਡਿੰਪੀ ਢਿੱਲੋਂ ਕਹਿੰਦੇ ਜੀ ਮਸਲਾ ਹੀ ਮਨਪ੍ਰੀਤ ਬਾਦਲ ਦਾ, ਇਹ ਕਿਉਂ ਖਿਚੜੀ ਨੇ ਜੀ, ਸੁਖਬੀਰ ਬਾਦਲ ਉਹਨੂੰ ਲਿਆਉਣ ਬਾਰੇ ਸੋਚ ਰਿਹਾ, ਇੱਥੋਂ ਲੜਾਉਣ ਬਾਰੇ ਸੋਚ ਰਿਹਾ ਤੇ ਚਰਚਾਵਾਂ ਸੁਖਬੀਰ ਬਾਦਲ ਦੇ ਖੁਦ ਦੀਆਂ ਲੜਨ ਦੀਆਂ ਸੀ। ਤੇ ਹੁਣ ਸੁਖਬੀਰ ਬਾਦਲ ਕਹਿੰਦਾ ਦਸ ਦਿਨ ਇੰਤਜ਼ਾਰ ਕਰਾਂਗੇ, ਡਿੰਪੀ ਢਿੱਲੋਂ ਵਾਪਸ ਆ ਜਾਵੇ ਤਾਂ ਟਿਕਟ ਉਹਦੀ ਪੱਕੀ ਆ। ਅਗਲਾ ਕਹਿੰਦਾ ਸੱਤਾ ਦੇ ਨੇੜੇ ਰਹਾਂਗੇ, ਅੱਜ ਕੱਲ੍ਹ ਰਾਜਨੀਤੀ ਸੱਤਾ ਦੇ ਨੇੜੇ ਦੀ ਹੋ ਗਈ ਹੈ। ਸੋ ਡਿੰਪੀ ਢਿੱਲੋਂ ਦਾ ਆਪ ਦੇ ਪਾਲੇ 'ਚ ਜਾਣਾ ਤੇ ਇਹ ਚੋਣ ਡਿੰਪੀ ਢਿੱਲੋਂ ਨੇ ਲੜਨੀ ਹੈ ਹੁਣ ਜਾਂ ਭਗਵੰਤ ਮਾਨ ਨੇ ਲੜਨੀ ਹੈ, ਮਤਲਬ ਦਮ ਭਗਵੰਤ ਮਾਨ ਦਾ ਲੱਗਣਾ। ਸੁਖਬੀਰ ਬਾਦਲ ਜੇ ਆਪ ਉਮੀਦਵਾਰ ਹੋਣਗੇ ਫਿਰ ਵੱਖਰੀ ਗੱਲ ਹੈ, ਜੇ ਨਾ ਵੀ ਹੋਏ ਤਾਂ ਵੀ ਹੋਣ ਦਾ ਸਵਾਲ ਬਣਨਾ ਸੁਖਬੀਰ ਬਾਦਲ ਲਈ। ਤੇ ਰਾਜਾ ਵੜਿੰਗ ਟਿਕਟ ਤਾਂ ਘਰ 'ਚ ਚਾਹੁੰਦੇ ਨੇ, ਪਰ ਚੁਣੌਤੀ ਖੁਦ ਲਈ ਆ। ਤੇ ਕੀ ਭਾਜਪਾ ਮਨਪ੍ਰੀਤ ਬਾਦਲ ਨੂੰ ਉਤਾਰੇਗੀ? ਸੋ ਇਸ ਲਈ ਸਭ ਤੋਂ ਵੱਧ ਗਿੱਦੜਬਾਹਾ ਸੀਟ ਤੇ ਸਭ ਦੀਆਂ ਨਜ਼ਰਾਂ ਨੇ ਕਿ ਕੀ ਹੋਣ ਜਾ ਰਿਹਾ ਗਿੱਦੜਬਾਹੇ 'ਚ। ਸੁਖਬੀਰ, ਮਨਪ੍ਰੀਤ, ਰਾਜਾ ਵੜਿੰਗ ਤੇ ਭਗਵੰਤ ਮਾਨ ਵਾਇਆ ਡਿੰਪੀ ਢਿੱਲੋਂ।